ਹਾਂਜੀ ਮਹਾਰਾਜ ਜੀ, ਆ ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸੁਣਾਓ ਕਿੱਦਾਂ ਹਾਲ ਚਾਲ? ਠੀਕ ਹੈ। ਇਹ ਕਿੱਦਾਂ ਤੁਹਾਡੀ ਅੱਜ ਪਾਰਟੀ ਅੱਜ ਘਟਦੇ ਆ ਜੇ ਘਟਦੇ ਆ? ਕੋਈ ਗੱਲ ਹੀ ਨਹੀਂ, ਮੈਂ ਕਿਹਾ ਆਪਾਂ ਤੁਹਾਡੀ ਸੇਵਾ ਦੇ ਲਈ ਬੈਠੇ ਆ। ਇਹ ਮਹਾਰਾਜ ਤੁਹਾਡੇ ਕੋਲੋਂ ਵਧਾਈ ਵੀ ਲੈਣੀ ਆ ਨਾ ਫਿਰ। ਅੱਛਾ, ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ ਜੀ ਇੰਤਜ਼ਾਮ, ਤੁਸੀਂ ਜਦੋਂ ਮਰਜ਼ੀ ਆ ਜਾਓ ਇੱਥੇ ਆ ਕੇ। ਆ ਠੀਕ ਹੈ ਮਹਾਰਾਜ, ਅਸੀਂ ਤੁਹਾਡੀ ਸਹੂਲਤ ਵਾਸਤੇ, ਸੇਵਾ ਲਈ ਤੁਹਾਡੀ ਲਈ ਬੈਠੇ ਆ। ਇਹ ਮਹਾਰਾਜ ਜਦੋਂ ਮਰਜ਼ੀ ਆ ਜਾਏ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਠੀਕ ਹੈ ਜੀ, ਹੋ ਜਾਊਗਾ ਇੰਤਜ਼ਾਮ ਜੀ।
ਉਹ ਲੈ ਬਈ ਭੰਡਾ।
ਇਹ ਆਓ ਜੀ, ਆਓ ਜੀ।
ਬਈ ਆਹ ਤਾਂ ਬਈ ਪਹਿਲੀ ਵਾਰੀ ਦੇਖਿਆ ਬਈ, ਦੁਕਾਨਾਂ ਤਾਂ ਦੇਖੀਆਂ ਸੀ।
ਅੱਛਾ ਅੱਛਾ।
ਪ੍ਰਾਪਰਟੀ ਡੀਲਰ, ਵੀ ਜਿੱਥੇ ਲੋਕ ਮਕਾਨ ਖਰੀਦਣ ਵਾਲੇ ਤੇ ਵੇਚਣ ਵਾਲੇ ਆਉਂਦੇ ਹੋਣ।
ਹਾਂਜੀ ਹਾਂਜੀ ਹਾਂਜੀ।
ਵੀ ਜਿੱਥੇ ਲੋਕ ਪਲਾਟ ਤੇ ਜ਼ਮੀਨ ਵੇਚਣ ਵਾਲੇ ਤੇ ਖਰੀਦਣ ਵਾਲੇ ਆਉਂਦੇ ਹੋਣ।
ਹਾਂਜੀ ਹਾਂਜੀ।
ਵੀ ਜਿੱਥੇ ਲੋਕ ਦੁਕਾਨਾਂ ਵੇਚਣ ਤੇ ਖਰੀਦਣ ਵਾਲੇ ਆਉਂਦੇ ਹੋਣ। ਵੀ ਆਹ ਤਾਂ ਦੁਕਾਨ ਤੇ ਲਿਖ ਕੇ ਬੈਠੇ ਹੋ ਨੇਤਾ ਡੀਲਰ, ਵੀ ਜਿੱਥੇ ਲਿਖਿਆ ਆ ਵੀ ਇੱਥੇ ਹਰ ਪ੍ਰਕਾਰ ਦੇ ਚਾਲ ਚੱਲਣ ਵਾਲੇ ਨੇਤਾ ਜਿਹੜੇ ਆ ਵਾਜਬ ਭਾਅ ਤੇ ਮਿਲਦੇ ਹਨ।
ਜੀ ਜੀ। ਹਲੋ, ਇਹ ਮਹਾਰਾਜ, ਇਹ ਹੁਣ ਫੇਰ ਤੁਹਾਡੀ ਵੀ ਵਧਾਈ ਲੈਣੀ ਆ ਤੁਹਾਡੇ ਕੋਲੋਂ ਵੀ ਆ, ਤੁਹਾਡੇ ਲਈ ਹੁਣ ਸਹੂਲਤ ਲਈ ਆ ਆਪਾਂ ਖੋਲ ਦਿੱਤਾ ਹੈ ਦਫ਼ਤਰ।
ਨਾ ਦੱਸ, ਮੈਂ ਤੇਰੀ ਦੁਕਾਨ ਦਾ ਭਲਾ ਫੀਤਾ ਕੱਟਣ ਆਇਆ ਤੇਤੋਂ?
ਇਹ ਨਹੀਂ, ਤੁਹਾਡੇ ਕੋਲੋਂ ਕਟਾ ਲੈਨੇ ਮਹਾਰਾਜ, ਭਾਗ ਲੱਗੇ ਰਹਿਣ, ਤੁਹਾਨੂੰ ਵੀ ਤਾਂ ਸੁੱਖ ਸਹੂਲਤ ਹੋਊਗੀ ਇੱਥੇ।
ਨਾ ਇਹ ਤੁਸੀਂ ਆਹ ਦੁਕਾਨ ਖੋਲ ਕੇ ਬਹਿ ਗਏ ਅਖੇ ਨੇਤਾ ਡੀਲਰ, ਤੁਹਾਡਾ ਤਾਂ ਭੰਡਾਂ ਦਾ ਕੰਮ ਵਧੀਆ ਚੱਲਦਾ ਸੀ।
ਉਹ ਭੰਡਾਂ ਦੇ ਕੰਮ ਨਾਲੋਂ ਨੇਤਾ ਡੀਲਰ ਜਿਹੜਾ ਆ ਨਾ, ਆਪਾਂ ਨੂੰ ਪਤਾ ਹੀ ਬਈ ਪਹਿਲਾਂ ਜਿਹੜੇ ਪ੍ਰਾਪਰਟੀ ਵਾਲੇ ਉਹ ਆਪਣਾ ਕੰਮ ਕਰਦੇ, ਜਿਹੜੇ ਵਿਆਹਾਂ ਵਾਲੇ ਉਹ ਆਪਣਾ ਕੰਮ ਕਰੀ ਜਾਂਦੇ ਆ।
ਅੱਛਾ।
ਹੁਣ ਮੈਂ ਕਿਹਾ ਇਹ ਕੋਈ ਨਹੀਂ ਹੈਗਾ ਸੀਗਾ ਵੀ ਇਹ ਵੀ ਸਹੂਲਤ ਥੋੜ੍ਹੀ ਜਿਹੀ ਹੋਣੀ ਚਾਹੀਦੀ ਹੈ ਸਾਰੀਆਂ ਪਾਰਟੀਆਂ ਨੂੰ।
ਅੱਛਾ। ਅੱਛਾ। ਨਾ ਬਈ, ਇਹ ਤਾਂ ਲੀਡਰ ਜਿਹੜੇ ਆ, ਇਹ ਜਿਹੜੇ ਨੇਤਾ ਜਦੋਂ ਜਿੱਤ ਜਾਂਦੇ ਤੇ ਚਾਹੇ ਹਾਰ ਜਾਂਦੇ ਆ, ਇਹ ਤਾਂ ਜਿਹਨੇ ਵੋਟ ਨਾ ਪਾਈ ਉਹਨੂੰ ਤੰਗ ਕਰਦੇ ਰਹਿੰਦੇ 5 ਸਾਲ, ਤੇ ਤੁਸੀਂ ਸ਼ਰੇਆਮ ਬੋਰਡ ਲਾ ਕੇ ਬੈਠੇ ਇੱਥੇ ਨੇਤਾ ਡੀਲਰ।
ਹਾਂਜੀ ਹਾਂਜੀ। ਹਾਂ।
ਬਸ ਦੱਸ, ਨੇਤਾ ਭਲਾ ਕੋਈ ਇਦਾਂ ਦੀ ਵੇਚਣ ਖਰੀਦਣ ਵਾਲੀ ਚੀਜ਼ ਵਾ? ਹੈ ਉਹਨਾਂ ਤੋਂ ਤੁਹਾਨੂੰ ਡਰ ਡੁਰ ਨਹੀਂ ਲੱਗਦਾ ਭਲਾ?
ਉਹ ਮਹਾਰਾਜ, ਡਰ ਵਾਲੀ ਕਿਹੜੀ ਗੱਲ ਹੈ, ਇਹ ਤਾਂ ਅਸੀਂ ਆਪਣੇ ਵੱਲੋਂ ਸਹੂਲਤ ਦਿੱਤੀ ਆ ਉਹਨਾਂ ਨੂੰ।
ਸਹੂਲਤ ਕਿਹੜੀ ਬਈ?
ਕਿੱਥੇ ਘਰ ਘਰ ਉਹ ਜਾਂਦੇ ਤੁਰੇ ਫਿਰਨਗੇ।
ਹਾਂ।
ਅਸੀਂ ਕਿਹਾ ਵੀ ਚੱਲ ਤੂੰ ਇੱਕੋ ਹੀ ਥਾਂ ਦੇ ਉੱਤੇ ਆ ਕੇ ਆਰਾਮ ਨਾਲ ਇੱਥੇ ਆ ਕੇ ਕੰਟੈਕਟ ਕੀਤਾ ਵੀ ਕਿਹੋ ਜਿਹੇ ਬੰਦੇ ਕਿਹੋ ਜਿਹੇ ਕਰੈਕਟਰ ਵਾਲੇ ਚਾਹੀਦੇ ਆ, ਉਹਨਾਂ ਨੂੰ ਉਹੋ ਜਿਹੇ ਕਰੈਕਟਰ ਵਾਲੇ ਬੰਦੇ ਪ੍ਰੋਵਾਈਡ ਕਰਾ ਦਿੱਤੀ।
ਪ੍ਰੋਵਾਈਡ ਤਾਂ ਕਰਵਾ ਦਿੰਦੇ ਆ। ਇਹ ਦਫ਼ਤਰ ਤੋਂ ਖੋਲਣ ਤੋਂ ਪਹਿਲਾਂ ਵੀ ਤੁਸੀਂ ਇਹਨਾਂ ਦੀਆਂ ਵਿੱਚ ਵਿਚੋਲਗੀ ਕਰਦੇ ਹੁੰਦੇ ਸੀ?
ਉਹ ਵਿਚੋਲ ਕੀ ਮਹਾਰਾਜ, ਜਦੋਂ ਭੰਡਾ ਦਾ ਤੁਹਾਨੂੰ ਪਤਾ ਤੇ ਘਰ ਘਰ ਜਾਣਾ ਹੀ ਹੈ ਸਾਡਾ, ਤੇ ਹਰ ਘਰ ਦੇ ਵਿੱਚ ਵਧਾਈ ਲੈਣ ਜਾਣਾ ਹੀ ਹੁੰਦਾ ਹੈ।
ਅੱਛਾ। ਅੱਛਾ।
ਚੰਗਿਆਂ ਬੰਦਿਆਂ ਦੇ ਵੀ ਘਰ, ਮਾੜਿਆਂ ਬੰਦਿਆਂ ਦੇ ਵੀ ਘਰ, ਮੰਤਰੀਆਂ ਸੰਤਰੀਆਂ ਦੇ ਵੀ ਘਰਾਂ ਦੇ ਵਿੱਚ ਮਹਾਰਾਜ ਜਾਂਦੇ ਹੀ ਆਉਂਦੇ ਰਹਿੰਦੇ ਆ।
ਆਹੋ, ਤੁਹਾਨੂੰ ਤਾਂ ਅਗਲੇ ਦੇ ਘਰ ਟੈਂਟ ਲੱਗਾ ਚਾਹੀਦਾ।
ਆ ਬਸ ਬਸ ਜੀ, ਸਾਡੇ ਵੱਲੋਂ ਤੇ ਜੋ ਮਰਜ਼ੀ ਅਗਲੇ ਦੇ ਘਰ 'ਚ ਹੋਵੇ।
ਕਈ ਵਾਰੀ ਤਾਂ ਅਗਲੇ ਦੇ ਬੁੜੇ ਦਾ ਭੋਗ ਹੁੰਦਾ, ਤੁਸੀਂ ਉੱਥੇ ਵੀ ਡਬਲੀ ਵਜਾਉਣ ਲੱਗ ਪੈਂਦੇ ਜਾ ਕੇ।
ਉਹ ਮਹਾਰਾਜ ਵਜਾਉਣਾ ਹੀ ਪੈਂਦਾ, ਰੋਟੀ ਤੇ ਖਾਣੀ ਹੈ। ਅਗਲਾ ਵੀ ਡਰਦਾ, ਮੰਤਰੀ ਪਤਾ ਉਹਨੂੰ ਪਤਾ ਵੀ ਸਾਡੀ ਇਹਨੇ ਭੰਡੀ ਪ੍ਰਚਾਰ ਵੀ ਨਹੀਂ ਤਾਂ ਕਰਨਾ ਘਰ ਘਰ ਜਾ ਕੇ।
ਅੱਛਾ।
ਅਗਲਾ ਤਾਂ ਡਰਦਾ ਹੀ ਕੋਈ ਨਾ ਕੁਛ ਦੇ ਕੇ ਸਾਡਾ ਮੂੰਹ ਬੰਦ ਕਰਾਈਦਾ। ਇਹ ਮਹਾਰਾਜ ਆ ਧੰਨ ਭਾਗ ਤੁਹਾਡੇ, ਤੁਸੀਂ ਸਾਡੇ ਘਰ ਚਰਨ ਪਾਏ।
ਤੇ ਅਗਲਾ ਫਿਰ ਕਹਿ ਵੀ ਦਿੰਦਾ ਕੋਈ ਚੰਗਾ ਬੰਦਾ ਨਿਗਾਹ 'ਚ ਹੋਇਆ ਤੇ ਰੱਖਣਾ ਜ਼ਰੂਰ ਹੈ।
ਅੱਛਾ ਅੱਛਾ, ਵੀ ਅੱਛਾ, ਨਿਗਾਹ 'ਚ ਫਿਰ ਤੁਸੀਂ ਰੱਖਦੇ ਆ, ਫਿਰ ਤੁਸੀਂ ਵਿੱਚ ਪੈ ਕੇ ਵਿੱਚ ਸੌਦਾ ਕਰਵਾ ਦਿੰਦੇ ਆ, ਜਾਣੀ ਐਡਵਾਈਜ਼ਰ ਬਣ ਜਾਂਦੇ ਆ।
ਆ ਤਾਂ ਫਿਰ ਅਸੀਂ ਨਿਗਾਹ 'ਚ ਰੱਖੀਦਾ, ਵਿੱਚ ਸੌਦਾ ਕਰਵਾ ਦਈਦਾ ਜੀ। ਬਸ ਬਸ, ਆ ਮਹਾਰਾਜ ਭਾਗ ਲੱਗੇ ਰਹਿਣ। ਹੁਣ ਤੇ ਆ ਆਪਾਂ ਦਫ਼ਤਰ ਖੋਲ੍ਹ ਲਿਆ ਇੱਥੇ, ਆ ਨੇਤਾ ਜਿਹੜਾ ਡੀਲਰ ਵਾਲਾ ਆ, ਤੇ ਹੁਣ ਤਾਂ ਚੱਲ ਮੈਂ ਕਿਹਾ ਸਾਰਿਆਂ ਨੂੰ ਸਹੂਲਤ ਹੋ ਜਾਊਗੀ ਤੇ ਨਾਲੇ ਸਾਡਾ ਤੋਰੀ ਫੁਲਕਾ ਚੱਲਦਾ ਰਹੂਗਾ।
ਅੱਛਾ, ਉਹ ਤਾਂ ਮੈਨੂੰ ਨਹੀਂ ਲੱਗਦਾ ਯਾਰ ਇਹ ਤੁਹਾਡਾ ਕੰਮ ਕੁੰਮ ਚੱਲਦਾ, ਲੱਗਦਾ ਵੀ ਦੁਕਾਨ ਬੰਦ ਕਰਕੇ ਐਵੇਂ ਮੁਫਤ ਦਾ ਕਿਰਾਇਆ ਪੈਣਾ, ਘਰ ਨੂੰ ਜਾਣਾ ਪੈਣਾ ਇੱਕ ਦਿਨ।
ਓਏ ਦੁਕਾਨ ਬੰਦ ਕਰਦੇ, ਕਿਹੜੀਆਂ ਭੂਲੀਆਂ ਗੱਲਾਂ ਕਰਦੇ ਹੋ ਤੁਸੀਂ? ਘੰਟਾ ਕੁ ਰੁਕੋ ਤਾਂ ਸਹੀ।
ਹਾਂ
ਇੱਥੇ ਮੰਤਰੀ ਸੰਤਰੀ, ਉਹਨਾਂ ਦੇ ਚੇਲੇ ਚਪਟੇ, ਇੱਥੇ ਬਾਬੇ ਬੂਬੇ ਸਭ ਇੱਥੇ ਆ ਕੇ ਇਕੱਠੇ ਹੁੰਦੇ ਆ।
ਹਾਂ ਹਾਂ ਹਾਂ।
ਸਾਨੂੰ ਤੇ ਇੱਥੇ ਰੋਟੀ ਖਾਣੀ ਭਾਰੀ ਕੀਤੀ ਹੁੰਦੀ ਇਹਨਾਂ ਨੇ। ਆ ਪਹਿਲਾਂ ਸਾਨੂੰ ਕੋਈ ਲੱਭ ਕੇ ਦਿਓ ਕਿ ਖਰਾ ਜਿਹਾ ਜਿਹੜਾ ਕੋਈ ਮਤਲਬ ਕਰੈਕਟਰ ਜਿਹੜਾ ਕਿ ਠੀਕ ਜਿਹਾ ਹੀ ਹੋਵੇ ਬੰਦੇ ਦਾ, ਮਤਲਬ ਇਹੋ ਜਿਹਾ ਲੱਭ ਕੇ ਦਿਓ।
ਅੱਛਾ ਅੱਛਾ
ਫਿਰ ਸਾਨੂੰ ਪਤਾ ਵੀ ਸਾਨੂੰ ਅਗਲਿਆਂ ਦਾ ਮੂੰਹ ਰੱਖਣਾ ਪੈਂਦਾ।
ਅੱਛਾ, ਜੇ ਕੋਈ ਕਹਿ ਦੇਵੇ ਵੀ ਕਰੈਕਟਰ ਠੀਕ ਹੋਵੇ, ਬੰਦਾ ਬੇਦਾਗ ਹੋਵੇ, ਬੰਦਾ ਸਾਫ ਸੁਥਰਾ ਹੋਵੇ, ਵੀ ਐਦਾਂ ਦਾ ਸਾਨੂੰ ਕੋਈ ਨੇਤਾ ਦਿਓ ਜਿਹਨੂੰ ਜਿਤਾਉਣਾ ਆ, ਅਸੀਂ ਆਪਣੀ ਸਰਕਾਰ ਬਣਾਉਣੀ ਆ।
ਭੋਲੇ ਬੰਦੇ ਮਹਾਰਾਜ, ਕਿਹੜੀਆਂ ਗੱਲਾਂ ਕਰਦੇ ਹੋ? ਸਮਾਂ ਕਿਹੜਾ ਚੱਲਦਾ, ਐਦਾਂ ਦੇ ਵਿੱਚ ਕਿਹੜਾ ਤੁਹਾਨੂੰ ਸਾਫ ਸੁਥਰਾ ਬੇਦਾਗ ਬੰਦਾ ਲੱਭ ਜੂਗਾ?
ਹਾਂ, ਫਿਰ ਤੁਸੀਂ ਕੀ ਸਲਾਹ ਦਿੰਦੇ ਅਗਲੇ ਨੂੰ?
ਦੱਸ। ਉਹ ਅਸੀਂ ਮਹਾਰਾਜ ਇਹੀ ਸਲਾਹ ਦਿੰਦੇ ਆ ਵੀ ਮਹਾਰਾਜ ਤੁਸੀਂ ਤਾਂ ਡੁੱਬਣਾ ਹੀ ਡੁੱਬਣਾ, ਤੁਹਾਡੇ ਨਾਲ ਕੌਣ ਇੱਥੇ ਆਊਗਾ?
ਅੱਛਾ
ਸਾਫ ਸੁਥਰੇ ਬੰਦੇ ਕੋਲ ਮਹਾਰਾਜ ਕਰੋੜਾਂ ਦੇ ਬਜਟ ਆ ਇਹ ਜਿਹੜੇ ਰਾਜਨੀਤੀ ਦੇ ਆ। ਪਹਿਲਾਂ ਤੇ ਆਮ ਬੰਦਾ ਤਾਂ ਜਿਹੜਾ ਉਹ ਰਾਜਨੀਤੀ 'ਚ ਹੀ ਨਹੀਂ ਆ ਸਕਦਾ।
ਅੱਛਾ
ਜੇ ਕਰੋੜਾਂ ਦਾ ਕਿਸੇ ਨੇ ਬਜਟ ਕੀਤਾ ਹੋਵੇ ਤਾਂ ਕਰੋੜਾਂ ਰੁਪਈਏ ਆਉਣਾ ਹੀ ਕਿਥੋਂ ਵੀ, ਤੇ ਦੋ ਨੰਬਰ 'ਚ ਹੀ ਆਉਣਗੇ।
ਅੱਛਾ।
ਕਿਸੇ ਇਮਾਨਦਾਰ ਬੰਦੇ ਦੇ ਕੋਲ ਕਿੱਥੇ ਕਰੋੜਾਂ ਰੁਪਈਆ ਆਊਗਾ?
ਆਹੋ ਬਈ, ਐਵੇਂ ਥੋੜੀ ਲਟਾ ਹੁੰਦਾ, ਐਵੇਂ ਥੋੜੀ ਸ਼ਰਾਬਾਂ ਪਲਾ ਹੁੰਦੀਆਂ।
ਨਾ ਜੀ ਨਾ, ਸਾਰਾ ਹੀ ਕੁਝ ਕਰਨਾ ਪੈਂਦਾ ਜੀ, ਪੁੱਠੇ ਸਿੱਧੇ ਚਿੱਟੇ ਕਾਲੇ ਸਭ ਜੋ ਨਸ਼ਿਆਂ ਦੇ ਕਾਰੋਬਾਰ, ਵੋਟ ਵੀ ਤਾਂ ਲੈਣੀ ਹੁੰਦੀ ਹੈ।
ਹਾਂ। ਅੱਛਾ, ਤੁਸੀਂ ਤਾਂ ਭੰਡ ਸਾਹਿਬ ਬਈ ਅੰਦਰ ਤੱਕ ਗਏ ਹੋ ਆ, ਅੰਦਰ ਵੜੇ ਹੋ ਆ ਸਾਰੇ ਸਿਸਟਮ ਦੇ, ਤੁਹਾਨੂੰ ਤਾਂ ਪਤਾ ਹੋਣਾ ਵੀ ਜਿਹੜੇ ਆਪਣੇ ਰਾਜ ਵੇਲੇ ਚਿੱਟਾ ਵੇਚਦੇ ਰਹੇ ਆ, ਪੁੱਠੇ ਸਿੱਧੇ ਕੰਮ ਕਰਦੇ ਰਹੇ ਆ, ਉਹਨਾਂ ਦਾ ਵੀ ਮੁੱਲ ਪੈ ਜਾਂਦਾ।
ਹਾਂਜੀ ਮਹਾਰਾਜ ਜੀ, ਜੀ ਮਹਾਰਾਜ ਜੀ। ਹਾਂ, ਕੰਮ ਕਰਦੇ ਰਹੇ ਆ, ਉਹਨਾਂ ਦਾ ਤੇ ਜ਼ਿਆਦਾ ਮੁੱਲ ਪੈਂਦਾ।
ਉਹ ਕਿੱਦਾਂ?
ਅਗਲੇ ਕਹਿੰਦੇ ਕੋਈ ਤਜਰਬੇਕਾਰ ਸਾਨੂੰ ਬੰਦਾ ਚਾਹੀਦਾ ਜਿਹੜਾ ਥੋਕ ਦਾ ਵਿਕਰੇਤਾ ਹੋਵੇ।
ਅੱਛਾ
ਮਾਲ ਵੀ ਤੇ ਥੋਕ 'ਚ ਹੀ ਉਹਨਾਂ ਦੇ ਥੋਕ 'ਚ ਹੀ ਜਾਣਾ ਹੁੰਦਾ।
ਅੱਛਾ।
ਸਿਰਫ ਰਾਜਨੀਤੀ ਦੇ ਵਿੱਚ ਬੰਦੇ ਬਦਲੇ ਜਾਂਦੇ, ਕਾਰੋਬਾਰ ਉੱਥੇ ਹੀ ਟਿਕ ਜਾਂਦਾ।
ਹਾਂ।
ਨਵਾਂ ਬੰਦਾ ਆ ਕੇ ਉਹਨੂੰ ਫੇਰ ਸ਼ੁਰੂ ਕਰ ਦਿੰਦਾ ਉੱਥੋਂ ਹੀ।
ਅੱਛਾ, ਤੇ ਜਿਹੜੇ ਪਹਿਲੇ ਹੁੰਦੇ ਉਹਨਾਂ ਨੂੰ ਵੀ ਹਿੱਸਾ ਜਾਂਦਾ ਹੋਊ ਕੁਛ ਨਾ ਕੁਛ।
ਮੈਂ ਉਹ ਤਾਂ ਜਾਣਾ ਹੀ ਹੈ। ਇਹ ਮਹਾਰਾਜ ਜਿਹੜੀ ਆ ਆਵਾਮ ਦੇ ਜਿਹੜੇ ਆ, ਇਹਨਾਂ ਦੇ ਉੱਤੇ ਕੋਈ ਭਰੋਸਾ ਨਹੀਂ ਹੈ, ਆਵਾਮ ਕਦੋਂ ਪਲਟ ਕੇ ਰੱਖ ਦੇਵੇ।
ਹਾਂ
ਤੇ ਜਿਹੜੇ ਬੰਦੇ ਨੇ ਆਉਣਾ, ਕੀ ਪਤਾ ਉਹਨੂੰ ਕੱਲ ਨੂੰ ਕਿਹੜਾ ਬੰਦਾ ਆ ਜਾਵੇ।
ਹਾਂ, ਨਾਲੇ ਜਿਹੜੇ ਹਾਰ ਜਾਂਦੇ ਆ ਉਹ ਐਵੇਂ ਥੋੜੀ ਚੁੱਪ ਬਹਿੰਦੇ ਆ, ਕਿਸੇ ਗੱਲੋਂ ਹੀ ਚੁੱਪ ਬਹਿੰਦੇ ਆ।
ਕਿਸੇ ਗੱਲ ਹੀ ਆ
ਹਾਂ, ਅੱਛਾ, ਵੀ ਤੁਹਾਡੇ ਕੋਲ ਇਦਾਂ ਦੇ ਵੀ ਭੰਡ ਸਾਹਿਬ ਲੋਕ ਆਉਂਦੇ ਆ ਜਿਹੜੇ ਕਹਿੰਦੇ ਹੋਣ ਵੀ ਅਸੀਂ ਕੱਲੇ ਕੱਲੇ ਦੀਆਂ ਜਾ ਕੇ ਮਿੰਨਤਾਂ ਨਹੀਂ ਕਰਨੀਆਂ, ਸਾਡੇ ਨਾਲ ਕਰੋ ਪੈਕੇਜ?
ਜੀ।
ਉਹ ਮਹਾਰਾਜ, ਇਦਾਂ ਦੇ ਬਹੁਤ ਆਉਂਦੇ ਆ।
ਅੱਛਾ।
ਪੈਕੇਜ ਵਾਲੇ ਅਗਲੇ ਕਹਿੰਦੇ ਜੀ ਉਹ ਕਿੱਥੇ ਹੁਣ ਇੰਨਾ ਸਮਾਂ ਸਾਡੇ ਕੋਲ ਹੈ ਹੀ ਨਹੀਂਗਾ। ਤੇ ਨਾਲੇ ਮਿਹਨਤਾਂ ਕਰਾਂਗੇ ਬਹੁਤ ਕੁਛ, ਉੱਥੇ ਜਾ ਕੇ ਪਾਪੜ ਵੇਲਣੇ ਪੈਂਦੇ, ਨਿਆਣਾ ਭਾਵੇਂ ਉੱਤੇ ਉਹਦੇ ਮੂੰਹ ਤੇ ਹੀ ਕਰ ਦੇਵੇ।
ਅੱਛਾ, ਕੀ ਇਕੱਲੇ ਇਕੱਲੇ ਦੀਆਂ ਮਿੰਨਤਾਂ ਕਰਦੇ ਫਿਰਾਂਗੇ। ਆਹੋ। ਅੱਛਾ।
ਉਹ ਚਿੱਟੇ ਕੱਪੜੇ ਪਾਏ ਹੁੰਦੇ ਉਹਨਾਂ ਨੂੰ ਪਹਿਲਾਂ ਹੀ ਦਾਗ ਤਾਂ ਉਹਨਾਂ ਨੂੰ ਅੰਦਰਲੇ ਪਾਸੇ ਬਥੇਰੇ ਲੱਗੇ ਹੁੰਦੇ ਆ, ਤਾਂ ਉਹ ਇੱਕ ਦਾਗ ਹੋਰ ਲੱਗ ਜਾਂਦਾ।
ਆਹੋ, ਕੁੜਤੇ ਹੀ ਸਾਫ਼ ਹੁੰਦੇ ਆ।
ਤੇ ਲੋਈ ਵਾਲਾ ਹਿਸਾਬ ਕਿਤਾਬ ਹੈ ਮਹਾਰਾਜ,
ਅਕਸ ਤਾਂ ਪੂਰਾ ਗੰਧਲਾ ਹੀ ਹੁੰਦਾ।
ਪੂਰਾ ਹੀ ਪੂਰਾ ਪੂਰਾ ਜੀ।
ਅੱਛਾ, ਫੇਰ ਇਦਾਂ ਦੇ ਫੇਰ ਉਹਨਾਂ ਨਾਲ ਤੁਸੀਂ ਫੇਰ ਕੀ ਸਲਾਹ ਦਿੰਦੇ, ਕੀ ਡੀਲ ਕਰਦੇ ਆ?
ਅਸੀਂ ਵੀ ਓਏ ਮਹਾਰਾਜ, ਜਿਹੜੇ ਟੱਬਰਾਂ ਦੇ ਟੱਬਰ ਪਹਿਲਾਂ ਤੋਂ ਸਿਆਸਤ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਕਰਦੇ ਆਏ ਆ, ਅਸੀਂ ਵੀ ਇਹੋ ਜਿਹਾ ਤਜਰਬੇਕਾਰ ਦਈਦਾ ਵੀ ਜਿਹਦੇ ਕੋਲ ਤਜਰਬਾ ਇੰਨਾ ਆ ਬਈ ਕਿਸੇ ਪਾਸਿਓਂ ਵੀ ਉਹ ਮਹਾਰਾਜ ਇੱਕ ਵੀ ਪੈਸਾ ਇੱਧਰ ਨਹੀਂ ਜਾਣ ਦੇਣਗੇ।
ਅੱਛਾ। ਅੱਛਾ।
ਜਿੰਨਾ ਵੀ ਪੈਕੇਜ ਆਇਆ ਉੱਧਰੋਂ ਸਰਕਾਰ ਵੱਲੋਂ, ਉਹਨਾਂ ਨੂੰ ਗਬਨ ਕਰਨ ਦਾ ਬੜਾ ਤਜਰਬਾ ਹੈ।
ਅੱਛਾ।
ਮੈਂ ਕਿਹਾ ਹਵਾ ਵੀ ਨਹੀਂ ਨਿਕਲ ਦਿੰਦੇ ਬਾਹਰ।
ਨਹੀਂ, ਉਹ ਇਦਾਂ ਦੇ ਕਿਹੜੇ ਟੱਬਰ ਬਈ?
ਓਏ ਉਹਨਾਂ ਦੇ ਤਾਂ ਉਹਨਾਂ ਦੇ ਸਾਲਾ ਭਣੋਈ, ਉਹਨਾਂ ਦੇ ਤੀਵੀਂ ਆਦਮੀ ਉੱਥੇ, ਉਹਨਾਂ ਦੇ ਉਹ ਜੋ ਉਹਨਾਂ ਦੇ ਸਾਰਾ ਕੋੜਮਾ ਹੀ ਮਹਾਰਾਜ ਉਹਨਾਂ ਦਾ ਤਾਂ ਇਦਾਂ ਦਾ ਆ।
ਹਾਂ। ਅੱਛਾ।
ਅਸੀਂ ਵੀ ਉਹੋ ਜਿਹਾ ਕੋੜਮਾ ਅਗਲੇ ਦੇ ਐਨ ਪੈਕੇਜ ਦੇ ਫੜਾਈ ਦੇ ਵੀ ਆਹ ਲਓ ਜੀ ਪੂਰਾ ਟੱਬਰ, ਨਾਲ ਹੀ ਉਹਨਾਂ ਦੀ ਸਾਰੀ ਰਿਸ਼ਤੇਦਾਰੀ, ਸਾਰੇ ਦਾ ਸਾਰਾ ਪੂਰੇ ਦਾ ਪੂਰਾ ਪੈਕੇਜ, ਤਜਰਬੇਕਾਰ ਬੰਦਿਆਂ ਦਾ ਪੈਕੇਜ।
ਹਾਂ। ਤੇ ਉਹ ਫੇਰ ਬਣਦੀ ਸਰਕਾਰ ਉਹਨਾਂ ਦੀ।
ਮੈਂ ਕਿਹਾ ਵੀ ਅਸੀਂ ਸਾਨੂੰ ਵੀ ਤਾਂ ਮੋਟਾ ਹੀ ਪੈਸੇ ਲੱਗਦੇ, ਅਸੀਂ ਇੱਕ ਇੱਕ ਮੰਤਰੀ ਕਦੇ ਫਲਾਨਾ ਲੱਭਾਂਗੇ ਤੇ ਭਾਜੀ ਫਲਾਨੇ ਨੂੰ ਫੋਨ ਕਰਾਂਗੇ, ਇਹਨੂੰ ਕਰਾਂਗੇ। ਉਹ ਪੈਕੇਜ ਦੇ ਵਿੱਚ ਕੋੜਮੇ ਦੇ ਵਿੱਚ ਇੱਕ ਨੂੰ ਫੋਨ ਕੀਤਾ, ਸਾਰਾ ਟੱਬਰ ਹੀ ਤੇ ਬੱਗ ਬੱਗ ਦਾ ਬੱਗ ਹੀ ਚੱਲਿਆ ਆਉਂਦਾ।
ਅੱਛਾ, ਬੱਗ ਦਾ ਬੱਗ ਹੀ ਸੌਦਾ ਕਰਾ ਦਿੰਦੇ।
ਬਸ।
ਵੀ ਪੁਰਾਣੇ ਸਮਿਆਂ 'ਚ ਵੀ ਭੰਡ ਸਾਹਿਬ ਇਹ ਤਾਂ ਸੁਣਿਆ ਸੀਗਾ ਵੀ ਜਿਹੜੇ ਪਹਿਲਾਂ ਹੁੰਦੇ ਸੀਗੇ ਪਿੰਡਾਂ ਦੇ ਵਿੱਚ ਘੁੰਮਦੇ ਹੁੰਦੇ ਸੀ, ਕੋਈ ਕਟੜੂ, ਕੋਈ ਬਛੜੂ, ਕੋਈ ਮੱਝ ਵੇਚ ਲੈ, ਡੰਗ ਵਾਲੇ ਜਿਹਨੂੰ ਕਹਿੰਦੇ ਹੁੰਦੇ ਸੀਗੇ।
ਆ ਓਏ ਮਹਾਰਾਜ, ਆ ਯੂਪੀ ਤੋਂ ਆਉਂਦੇ ਆ ਮਹਾਰਾਜ, ਕੱਟਾ ਵੇਚ ਲਿਆ, ਮੱਝ ਵੇਚ ਲਓ ਕੋਈ।
ਆ ਹੁਣ ਤਾਂ ਉਹਨਾਂ ਨੇ ਵੀ ਦਫ਼ਤਰ ਖੋਲ੍ਹ ਲਏ ਆ,
ਮਹਾਰਾਜ ਹੁਣ ਤੈਨੂੰ ਪਤਾ ਵੀ ਤਰੱਕੀ ਬਹੁਤ ਕਰ ਲਈ ਹੈ ਦੇਸ਼ ਨੇ।
ਤੇ ਏਦਾਂ ਹੀ ਹੁਣ ਤੁਸੀਂ ਦਫ਼ਤਰ ਖੋਲ੍ਹ ਲਿਆ।
ਮਹਾਰਾਜ ਆਪਾਂ ਤਾਂ ਹੁਣ ਖੋਲਿਆ, ਤੈਨੂੰ ਪਤਾ ਵੀ ਸਾਰਿਆਂ ਨਾਲ ਵਾਕਫੀਅਤ ਤਾਂ ਹੁਣ ਸਾਰਿਆਂ ਦੇ ਘਰ ਜਾ ਕੇ ਹੋਈ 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 ਸੀ ਮੰਤਰੀਆਂ ਸੰਤਰੀਆਂ ਦੇ।
ਹਾਂ, ਵੀ ਜਿੱਦਾਂ ਦਾ ਮਰਜ਼ੀ ਬਾਜਵ ਰੇਟਾਂ ਤੇ ਨੇਤਾ ਖਰੀਦ ਲਓ, ਚਾਹੇ ਵੇਚ ਲਓ।
ਬਸ ਜੀ ਬਸ, ਬਸ ਜੀ ਬਸ।
ਹੈਂ। ਅੱਛਾ, ਇਦਾਂ ਦੇ ਵੀ ਆਉਂਦੇ ਤੁਹਾਡੇ ਕੋਲ ਬਈ ਸਾਡਾ ਨੇਤਾ ਹੈਗਾ ਜੇਲ੍ਹ 'ਚ ਹੈਗਾ, ਜਿਤਾਉਣਾ ਸਾਡੀ ਇੱਜ਼ਤ ਦਾ ਸਵਾਲ ਵਾ, ਫਿਰ ਉਹ ਕੀ ਸਲਾਹ ਦਿੰਦੇ ਤੁਸੀਂ?
ਹਾਂਜੀ ਜੀ ਜੀ ਜੀ। ਮਹਾਰਾਜ ਉਹਨਾਂ ਦੇ ਚੇਲੇ ਚਾਪਟੇ ਇੱਥੇ ਸਾਡੇ ਕੋਲ ਆ ਜਾਂਦੇ ਆ ਤੇ ਅਗਲੇ ਕਹਿੰਦੇ ਮਹਾਰਾਜ ਮੰਤਰੀ ਸਾਹਿਬ ਸਾਡੇ ਜੇਲ੍ਹ ਦੇ ਵਿੱਚ ਹੈ ਤੇ ਜਿੱਤਣੇ ਹੀ ਜਿੱਤਣੇ ਚਾਹੀਦੇ ਆ।
ਅੱਛਾ। ਅੱਛਾ।
ਤੇ ਫਿਰ ਉਹ ਆਪਾਂ ਉਹ ਪੈਕੇਜ ਜਿਹੜਾ ਉਹਨਾਂ ਦੇ ਨਾਲ ਇਹੋ ਜਿਹਾ ਕਰੀਦਾ ਵੀ ਜਿਤਾਉਣ ਦੇ ਇੰਨੇ ਕਰੋੜ ਰੁਪਈਆ ਹੋਊਗਾ, ਤੇ ਉਹ ਦੂਸਰੀ ਪਾਰਟੀ ਨਾਲ ਕਰਦੇ ਤੇ ਵੀ ਤੂੰ ਇਹਨਾਂ ਨਾਲ ਸਮਝੌਤਾ ਕਰਨਾ।
ਅੱਛਾ। ਅੱਛਾ।
ਉਹ ਫਿਰ ਸਮਝੌਤਾ ਹੀ ਕਰਦੇ ਆ ਉਹਨਾਂ ਦੇ ਨਾਲ ਵੀ ਚਲੋ ਠੀਕ ਹੈ ਜੀ ਮਹਾਰਾਜ, ਉਹਨਾਂ ਨੂੰ ਹੁਣ ਜਿੱਦਾਂ ਤੁਸੀਂ ਹੁਕਮ ਲਾਇਆ ਤੇ ਅਸੀਂ ਉਹੀ ਕਰਾਂਗੇ।
ਅੱਛਾ। ਅੰਦਰ ਬੈਠੇ ਨੂੰ ਫਿਰ ਜਿਤਾਉਂਦੇ ਆ।
ਅੰਦਰ ਬੈਠੇ ਨੂੰ ਹੀ ਜਿਤਾ ਕੇ ਰੱਖ ਦਿੰਦੇ ਆ ਮਹਾਰਾਜ।
ਉਹ ਪਤਾ ਬਈ ਅੰਦਰ ਬੈਠੇ ਉਸ ਲੀਡਰ ਦੇ ਮਗਰ ਚਾਰ ਬੰਦੇ ਹੈਗੇ ਆ।
ਵਾਹ ਜੀ ਵਾਹ ਵਾਹ।
ਇਹ ਮਹਾਰਾਜ ਭਾਗ ਲੱਗੇ ਰਹਿਣ, ਅਸੀਂ ਤਾਂ ਸੇਵਾ ਹੀ ਕਰਦੇ ਆ ਸਮਝ ਲਓ।
ਅੱਛਾ, ਫਿਰ ਤੁਹਾਨੂੰ ਫੋਨ ਇਦਾਂ ਦੇ ਵੀ ਆਉਂਦੇ ਬਾਬਿਆਂ ਦੇ ਵੀ ਸਾਡਾ ਵੀ ਖਿਆਲ ਰੱਖਿਓ?
ਬਾਬਿਆਂ ਦੇ ਤਾਂ ਫੋਨ ਵੀ ਆਉਂਦੇ ਤੇ ਬਾਬੇ ਤਾਂ ਖੁਦ ਵੀ ਚਰਨ ਕਈ ਵਾਰੀ ਪਾ ਜਾਂਦੇ ਆ ਕੇ।
ਅੱਛਾ, ਫੇਰ ਤਾਂ ਵੀ ਤੁਹਾਡਾ ਦਫ਼ਤਰ ਪਵਿੱਤਰ ਹੋ ਜਾਂਦਾ ਹੈ।
ਮੈਂ ਕਿਹਾ ਜੀ ਮਹਾਰਾਜ ਇਦਾਂ ਦੇ ਬਾਬੇ, ਹੁਣ ਕਈ ਬਾਬੇ ਤਾਂ ਜਿਹੜੇ ਇੱਕ ਵਾਰੀ ਚਰਨ ਪਾ ਕੇ ਤਾਂ ਹੁਣ ਉਹ ਜੇਲ੍ਹ ਦੇ ਵਿੱਚ ਕਈਆਂ ਦਾ ਪਾਰ ਉਤਾਰਾ ਕਰਨ ਗਏ ਹੋਏ ਆ। ਅਗਲੇ ਕਹਿੰਦੇ ਯਾਰ ਹੁਣ ਤੁਹਾਡੇ ਤਾਂ ਇੱਥੇ ਜਿਹੜੇ ਆ ਇਹ ਲੋਕਾਂ ਨੂੰ ਸਾਰਿਆਂ ਨੂੰ ਹੁਣ ਆਪਾਂ ਮਤਲਬ ਵਧੀਆ ਰਾਹੇ ਪਾ ਦਿੱਤਾ ਹੈ, ਤੇ ਹੁਣ ਅਗਲੇ ਪਰਮਾਰਥ ਦੀ ਸੇਵਾ ਕਰਨੀ ਚਾਹੁੰਦੇ ਆ।
ਅੱਛਾ।
ਤੇ ਫਿਰ ਅਗਲੇ ਕਹਿੰਦੇ ਹੁਣ ਉੱਥੇ ਜਿਹੜੇ ਬੈਠੇ ਆ ਉਹਨਾਂ ਦੀ ਕੌਣ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ, ਉਹਨਾਂ ਦੇ ਵੀ ਤਾਂ ਮਤਲਬ ਜਿਹੜਾ ਜੀਵਨ ਸਫਲ ਕਰਨਾ ਹੀ ਕਰਨਾ ਹੈ ਨਾ।
ਅੱਛਾ। ਅੱਛਾ। ਹਾਂ, ਬਿਲਕੁਲ ਬਿਲਕੁਲ।
ਅਤੇ ਫਿਰ ਉੱਥੇ ਜਾ ਕੇ ਅਗਲੇ ਜਾ ਕੇ ਨਾ ਪ੍ਰਚਾਰ ਕਰਦੇ, ਫਿਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਜੀਵਨ ਲੇਖੇ ਦੇ ਵਿੱਚ ਲਾਉਂਦੇ ਆ।
ਅੱਛਾ।
ਤਾਂ ਫਿਰ ਉਹ ਬਾਬਾ ਜੀ ਦੀ ਗੱਲ ਨੂੰ ਮੋੜ ਵੀ ਨਹੀਂ ਸਕਦੇ ਹੁੰਦੇ। ਜੋ ਬਾਬਾ ਜੀ ਨੇ ਕਹਿ ਦਿੱਤਾ ਇਹ ਮਹਾਰਾਜ ਸੰਗਤ ਫਿਰ ਉੱਥੇ ਹੀ ਐਨ ਪੂਰੀ ਉਤਰਦੀ ਹੈ।
ਹਾਂ। ਅੱਛਾ, ਇੱਦਾਂ ਮੈਨੂੰ ਮਾੜਾ ਜਿਹਾ ਦੱਸ ਵੀ ਭੰਡ, ਵੀ ਉਹ ਜਿਹੜੇ ਬਾਬੇ ਆ ਉਹ ਤੁਹਾਡੇ ਟੈਲੀਫੋਨ ਤੇ ਵੀ ਗੱਲ ਕਰਦੇ ਹੋਣਗੇ ਤੁਹਾਡੇ ਕੋਲ ਆ ਕੇ ਵੀ, ਜਿੱਦਾਂ ਤੁਸੀਂ ਦੱਸਿਆ ਬਈ ਵੋਟਾਂ ਸਾਡੀ ਸੰਗਤ ਪਾ ਦਊ, ਉਹ ਪੈਸੇ ਪੂਸੇ ਲੈਂਦੇ ਆ?
ਜੀ ਜੀ ਮਹਾਰਾਜ। ਦਸ ਪੈਸੇ ਤੋਂ ਬਿਨਾਂ ਅੱਜ ਕੱਲ੍ਹ ਮਹਾਰਾਜ ਕਿਹੜਾ ਕੰਮ ਚੱਲਦਾ?
ਅੱਛਾ।
ਕਈਆਂ ਦੇ ਅੰਦਰ ਖਾਤੇ ਚਲੀ ਜਾਂਦਾ, ਕਈਆਂ ਦਾ ਬਾਹਰ ਖਾਤੇ ਚਲੀ ਜਾਂਦਾ।
ਹੂੰ।
ਜਿਹੜਾ ਬਾਬੇ ਦੇ ਕੋਲ ਇੱਕ ਵਾਰੀ ਮੰਤਰੀ ਚਲਾ ਗਿਆ, ਮੰਤਰੀ ਚਲਾ ਗਿਆ ਤਾਂ ਅਗਲਾ ਤੁਹਾਨੂੰ ਪਤਾ ਵੀ ਕਰੋੜਾਂ ਤੋਂ ਉਰੇ ਤਾਂ ਬਜਟ ਹੀ ਨਹੀਂ।
ਅੱਛਾ।
ਬਾਬੇ ਦੇ ਕੋਲ ਜਿਹੜੀ ਹੈ ਸੰਗਤ ਕਰੋੜਾਂ ਦੇ ਵਿੱਚ ਹੀ ਸੰਗਤ ਹੁੰਦੀ ਹੈ, ਤੇ ਹੋਰ ਬਾਬੇ ਨੇ ਭਲਾ ਹੋਰਾਂ ਦੇ ਕੋਲੋਂ।
ਹੂੰ। ਅੱਛਾ। ਅੱਛਾ, ਇਦਾਂ ਦੱਸ ਵੀ ਜਿਹੜੇ ਡੀਲਰ ਹੈਗੇ ਆ, ਕੋਈ ਚਿੱਟੇ ਦਾ ਵਪਾਰੀ, ਕੋਈ ਰੇਤੇ ਦਾ ਵਪਾਰੀ, ਕੋਈ ਹਰ ਤਰ੍ਹਾਂ ਦਾ ਮਾੜਾ ਕੰਮ ਜਿਹੜਾ, ਇਹ ਵੀ ਲੀਡਰਾਂ ਨੂੰ ਫੰਡ ਦਿੰਦੇ ਆ?
ਇਹ ਮਹਾਰਾਜ ਫੰਡ ਦਿੰਦੇ ਕਰਕੇ ਤਾਂ ਸ਼ਰੇਆਮ ਚੱਲੀ ਜਾਂਦਾ ਕੰਮ, ਟਰਾਲੀ ਹੋਈ ਟਰਾਲੀ ਇੱਥੇ ਭਰ ਕੇ ਰੇਤੇ ਦੀ ਜਾਂਦੀ ਹੈ।
ਹੂੰ। ਐਤਕੀ ਕੁਛ ਪੂਰੀ ਜੱਬ ਪਿਆ ਵੀ ਨਵੀਂ ਗੱਲ ਮੈਂ ਤੇਰੇ ਤੋਂ ਪੁੱਛਣੀ ਆ। ਮੈਂ ਤਾਂ ਰਾਹੇ ਜਾਂਦਾ ਸੀ ਸੌਦਾ ਸੁਦਾ ਮਾਰਕੀਟ ਦੇ ਵਿੱਚ ਖਰੀਦਣ ਆਇਆ ਸੀ।
ਆ ਮਹਾਰਾਜ ਵਧੀਆ ਹੋ ਗਿਆ, ਤੁਹਾਡੇ ਨਾਲ ਵਧਾਈਆਂ ਹੋ ਗਈਆਂ, ਨਾਲ ਤੁਹਾਡੇ ਇਲਾਕੇ ਦੇ ਵਿੱਚ ਅਸੀਂ ਦਫ਼ਤਰ ਖੋਲ੍ਹਿਆ ਨਾਲੇ।
ਦੱਸ, ਮੈਂ ਤੇਰੇ ਦਫ਼ਤਰ ਦਾ ਭਲਾ ਫੀਤਾ ਕੱਟਣਾ, ਮੇਰੇ ਸਿਰ ਵਧਾਈਆਂ ਕਾਹਦੀਆਂ? ਵਧਾਈਆਂ ਤਾਂ ਤੇਰੇ ਸਿਰ ਹੋਈਆਂ।
ਇਹ ਨਹੀਂ ਨਹੀਂ ਮਹਾਰਾਜ, ਤੁਸੀਂ ਇੱਥੇ ਆਏ ਆ ਮਹਾਰਾਜ, ਤੁਹਾਡੀ ਸਹੂਲਤ ਲਈ ਆ, ਤੁਹਾਡੇ ਲਈ ਸਰਕਾਰ ਬਣਾ ਕੇ ਦੇਣੀ ਹੈ।
ਅੱਛਾ, ਇਦਾਂ ਦੱਸ ਮੈਨੂੰ, ਬਹੁਤੇ ਡੀਲ ਜਿਹੜੇ ਹੈਗੇ ਆ ਨੇਤਾ, ਉਹ ਕਹਿੰਦੇ ਹੋਣੇ ਆ ਵੀ ਸਾਡੇ ਕੋਲੋਂ ਸਿੱਧਾ ਕੰਮ ਤਾਂ ਹੋਇਆ ਨਹੀਂ ਆਪਣੇ ਰਾਜ ਦੇ ਵਿੱਚ, ਹਨਾ, ਵੀ
ਹਾਂ ਹਾਂਜੀ ਹਾਂਜੀ, ਸਿੱਧਾ ਕੀਤਾ ਅੱਗੇ ਨੇ ਆ, 75 ਸਾਲ ਹੋ ਗਏ ਆ।
ਹੁਣ ਉਹ ਉਹਨਾਂ ਦੇ ਘਰ ਉਹ ਕੀ ਕਹਿੰਦੇ ਆ, ਉਹ ਈਡੀ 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 ਰੇਡ ਮਾਰ ਮਾਰ ਕੇ ਪਰੇਸ਼ਾਨ ਕੀਤਾ ਆ ਬਈ ਅਸੀਂ ਲੀਡਰ ਤਾਂ ਕੀ ਬਣਨਾ, ਅਸੀਂ ਤਾਂ ਇੱਥੋਂ ਵਿਦੇਸ਼ ਨੂੰ ਜਾਣ ਨੂੰ ਫਿਰਦੇ ਆ, ਜਾਂ ਅਸੀਂ ਇੱਥੇ ਤੁਹਾਨੂੰ ਪਤਾ ਵੀ ਅੰਦਰੋਂ ਨਹੀਂ ਨਿਕਲਦੇ ਡਰਦੇ। ਉਹਨਾਂ ਦਾ ਹੱਲ ਕੀ ਦੱਸਦੇ ਆ?
ਉਹ ਮਹਾਰਾਜ ਉਹਨਾਂ ਦਾ ਬੜਾ ਸੌਖਾ ਜਿਹਾ ਹੱਲ ਹੈ।
ਉਹਦਾ ਵੀ ਹੱਲ ਹੈਗਾ?
ਮੈਂ ਕਿਹਾ ਸਾਡੇ ਕੋਲ ਤਾਂ ਸਾਰੇ ਮਸਲਿਆਂ ਦੇ ਹੱਲ ਹੈਗੇ ਆ।
ਉਹਦਾ ਕੀ ਹੱਲ ਵਾ?
ਤੁਸੀਂ ਜਿਹੜਾ ਕੋਈ ਬੰਦਾ ਇਹ ਕਹਿੰਦਾ ਵੀ ਮੈਂ ਤਾਂ ਅੰਦਰੋਂ ਬਾਹਰ ਨਹੀਂ ਨਿਕਲਣ ਜੋਗਾ ਰਿਹਾ, ਇਹ ਮਹਾਰਾਜ ਉਹ ਤਾਂ ਅਸੀਂ ਕਹਿੰਦਾ ਵੀ ਤੂੰ ਜਿੱਦਾਂ ਮਰਜ਼ੀ ਖੁੱਲ੍ਹ ਖੇਲਣਾ ਘੁੰਮ ਫਿਰ, ਸਾਰਾ ਖਤਰਾ ਖਤਮ।
ਡਰ ਵਾ ਬਹੁਤ। ਉਹ ਕਿੱਦਾਂ? ਲੈ, ਉਹ ਤਾਂ ਚੱਕ ਚੱਕ ਜੇਲ੍ਹ 'ਚ ਦੇਈ ਜਾਂਦੇ ਆ।
ਮੈਂ ਕਿਹਾ ਸਾਰਾ ਦੁੱਧ ਧੋਤਾ ਬਣਾ ਕੇ ਰੱਖ ਦੇਣਗੇ।
ਉਹ ਕਿੱਦਾਂ?
ਇਹੋ ਜਿਹੀਆਂ ਪਾਰਟੀਆਂ ਦੇ ਨਾਲ ਲਿੰਕ ਹੈਗੇ ਆ, ਤੁਸੀਂ ਇੱਕ ਇਹ ਤਾਂ ਸੁਣਿਆ ਹੋਣਾ ਵੀ ਇੱਕ ਲక్ష్ਮਣ ਰੇਖਾ ਆਉਂਦੀ ਹੈ ਨਾ, ਚਾਕ ਜਿਹਾ ਆਉਂਦਾ।
ਆਹ ਚਾਕ ਆਉਂਦਾ, ਲੀਕ ਬਾਂਧ ਦੇ ਵਿੱਚ ਕੋਈ ਕੀੜਾ ਮਕੌੜਾ ਨਹੀਂ ਜਾਂਦਾ।
ਲੀਕ ਬੰਦ ਦੇ ਜਿਹੜੀ ਕੋਈ ਉਹਦੇ ਅੰਦਰ ਚੀਜ਼ ਆ ਗਈ, ਜਿਹੜੀ ਵੀ ਕੋਈ ਸ਼ੈ ਆ ਗਈ, ਮੈਂ ਕਿਹਾ ਉਹਦੇ ਤੱਕ ਤਾਂ ਕੋਈ ਕੀੜੀ ਵੀ ਫੜਕ ਨਹੀਂ ਸਕਦੀ।
ਹਾਂ, ਨਹੀਂ ਜਾਂਦੀ।
ਜਿੱਦਾਂ ਕੀੜੀ ਨਹੀਂ ਫੜਕ ਸਕਦੀ, ਇਹ ਮਹਾਰਾਜ ਜਿਹੜਾ ਅਸੀਂ ਉਹਨਾਂ ਪਾਰਟੀਆਂ ਨਾਲ ਇੱਕ ਵਾਰੀ ਬੰਦਾ ਜਿੱਦਾਂ ਦਾ ਵੀ ਮਰਜ਼ੀ ਰਲਾ ਕੇ ਰੱਖ ਦਿੱਤਾ, ਉੱਥੇ ਕੀੜੀ ਨਹੀਂ ਫੜਕ ਸਕਦੀ।
ਆਹ ਅੱਛਾ, ਉਹਦਾ ਵੀ ਹੱਲ ਹੈਗਾ ਤੁਹਾਡੇ ਕੋਲ।
ਉਹਦਾ ਵੀ ਮਹਾਰਾਜ ਸਾਰੇ ਮਸਲਿਆਂ ਦੇ ਹੱਲ ਰੱਖਣੇ, ਦੁਕਾਨਦਾਰੀ ਹੈ,
ਇਹ ਰਾਜਨੀਤੀ ਫਿਰ ਦੁਕਾਨਦਾਰੀ ਆ ਹੈ।
ਦੁਕਾਨਦਾਰੀ ਹੈ ਮਹਾਰਾਜ ਸਾਨੂੰ।
ਅੱਛਾ, ਤੁਹਾਡੇ ਕੋਲ ਫਿਰ ਹੁਣ ਇਹਦੇ ਵਿੱਚ ਦਲਾਲੀ ਆ ਗਈ ਹੈ, ਤੁਸੀਂ ਹੁਣ ਦਲਾਲ ਬਣ ਗਏ ਹੈ।
ਜੀ ਜੀ ਬਿਲਕੁਲ ਜੀ। ਆਹ ਦਲਾਲ ਤਾਂ ਬਣਨਾ ਹੀ ਪੈਣਾ ਜੀ।
ਹੂੰ
ਜੇ ਸਾਰੇ ਬੰਦੇ ਦਲਾਲੀ ਹੀ ਲੈਂਦੇ ਆ, ਇੱਥੇ ਰਿਸ਼ਤੇ ਕਰਾਉਣ ਵਾਲੇ ਦਲਾਲੀ ਲੈਂਦੇ ਆ, ਕੱਟੇ ਬੱਚੇ ਖਰੀਦਣ ਵਾਲੇ ਦਲਾਲੀ ਲੈਂਦੇ ਆ।
ਹੂੰ ਹੂੰ।
ਜੇ ਹੁਣ ਅਸੀਂ ਉਹਨਾਂ ਨੂੰ ਇਦਾਂ ਦਾ ਕੋਈ ਮੰਤਰੀ ਸੰਤਰੀ ਕੋਈ ਨੇਤਾ ਦੇਵਾਂਗੇ ਤਾਂ ਅਸੀਂ ਵੀ ਤੇ ਲਵਾਂਗੇ, ਤਾਂ ਰੋਟੀ ਕਿੱਥੋਂ ਖਾਣੀ ਹੈ?
ਅੱਛਾ, ਪਰ ਤੁਹਾਡੇ ਯਾਰ ਪਿਛਲੇ ਵਾਰੀ ਇਦਾਂ ਹੋਈ ਭਰਾਵਾ, ਉਹ 25-30 MLA ਤੁਹਾਡੇ ਭੇਜੋ, ਤੁਹਾਡੇ ਦਿੱਤੇ, ਉਹ ਇਕੱਠੇ ਹੀ ਭੱਜ ਗਏ।
ਉਹ ਇਹ ਮਹਾਰਾਜ ਯਕੀਨ ਕਿਸੇ ਦੇ ਉੱਤੇ ਨਹੀਂ ਹੁੰਦਾ ਕੀਤਾ ਜਾ ਸਕਦਾ।
ਉਹਨਾਂ ਨੇ ਵਿਚਾਰਿਆਂ ਨੇ ਸਹੁੰ ਵੀ ਉੱਥੇ ਚੁੱਕੀ ਸੀ ਜਾ ਕੇ।
ਉਹ ਜਿੱਥੇ ਸ਼ਹੀਦਾਂ ਦੀ ਜਗ੍ਹਾ ਦੇ ਉੱਤੇ ਜਾ ਕੇ, ਸ਼ਹੀਦਾਂ ਦੇ ਉਹ ਅਸਥਾਨ ਦੇ ਉੱਤੇ, ਪਵਿੱਤਰ ਅਸਥਾਨ ਦੇ ਉੱਤੇ ਜਾ ਕੇ ਉਹਨਾਂ ਨੇ ਕਸਮਾਂ ਖਾ ਕੇ ਉਹਨਾਂ ਦੀ ਪਰਵਾਹ ਨਾ ਕੀਤੀ, ਤੇ ਗੁਟਕੇ ਦੀਆਂ ਕਸਮਾਂ ਖਾਣ ਵਾਲਿਆਂ ਨੇ ਕਿਹਨਾਂ ਦੀ ਪਰਵਾਹ ਕਰਨੀ ਸੀ?
ਫਿਰ ਤੁਹਾਡੀ ਵੀ ਤਾਂ ਉਹੀ ਫੇਰ ਹੋਈ ਨਾ ਗੱਲ ਵੀ ਲਾਗ ਲੈਣਾ।
ਬਈ ਲਾਗੀਆਂ ਨੇ ਤਾਂ ਸਾਡੇ ਵੱਲੋਂ ਤਾਂ ਭਾਵੇਂ ਜਾਂਦੀ ਲੈ।
ਅੱਛਾ, ਤੇ ਫਿਰ ਇਹਦਾ ਮਤਲਬ ਜਿੱਥੇ ਉਹ ਲੀਡਰ, ਸਾਰੇ ਤਾਂ ਨਹੀਂ ਕਹਿੰਦੇ ਪਰ ਬਹੁਤੇ ਜਿਹੜੇ ਆ ਕਾਲਾ ਧੰਦਾ ਕਰਨ ਡਏ ਆ ਰਾਜਨੀਤੀ ਦੇ ਵਿੱਚ, ਉਹ ਜਿੱਥੇ ਉਹਨਾਂ ਦਾ ਹੱਥ ਕਾਲੇ ਹੋਣ ਡਏ ਆ, ਉੱਥੇ ਤੁਹਾਡਾ ਵੀ ਕਈ ਕੁਛ ਕਾਲਾ ਹੋਣ ਡਿਆ ਆ।
ਇਹ ਮਹਾਰਾਜ ਹੁਣ ਕੋਲਿਆਂ ਦੀ ਦਲਾਲੀ 'ਚ ਕੁਛ ਹੱਥ ਕਾਲੇ, ਕੁਛ ਮੂੰਹ ਕਾਲੇ, ਤੇ ਉਹ ਜਿਹੜੇ ਚਿੱਟੇ ਦਾ ਕਾਰੋਬਾਰ ਤਾਂ ਹੀ ਉਹ ਕਰਨ ਲੱਗੇ ਆ ਵੀ ਜਿੱਥੇ ਵੀ ਕਾਲਕ ਲੱਗੀ ਹੈ ਮਹਾਰਾਜ ਸਾਰਾ ਚਿੱਟਾ ਹੀ ਚਿੱਟਾ ਹੋ ਜਾਵੇ।
ਹਾਂ। ਅੱਛਾ ਵੀ ਭੰਡਾ, ਤੁਹਾਡਾ ਤਜਰਬਾ ਤਾਂ ਬਹੁਤ ਲੱਗਦਾ ਇਸ ਰਾਜਨੀਤੀ ਦੇ ਵਿੱਚ,
ਇਹ ਮਹਾਰਾਜ ਤਜਰਬਾ ਤਾਂ ਹੋਣਾ ਹੀ, ਤੇ ਸਾਡਾ ਤਾਂ ਵਾਹ ਵਾਸਤਾ ਹੀ ਉਹਨਾਂ ਬੰਦਿਆਂ ਨਾਲ ਰਹਿੰਦਾ ਹੈ।
ਤੁਸੀਂ ਤਾਂ ਲੀਡਰਾਂ ਦੇ ਵੀ ਪਏ ਹੋਏ ਹੈਂ।
ਇਹ ਮਹਾਰਾਜ ਉਹ
ਤੇ ਇਹ ਦੱਸ ਵੀ ਦੇਸ਼ ਦਾ ਭਲਾ ਕਿੱਦਾਂ ਹੋਊਗਾ? ਤੁਸੀਂ ਤਾਂ ਸੁੱਖਾਂ ਮੰਗਣ ਵਾਲੇ ਲੋਕ ਆ, ਉਹ ਤੁਸੀਂ ਤਾਂ ਭਲਾ ਮੰਗਣ ਵਾਲੇ ਲੋਕ ਆ, ਬਈ ਦੇਸ਼ ਦਾ ਭਲਾ ਕਿੱਦਾਂ ਹੋਊ?
ਦੇਸ਼ ਦਾ, ਇਹ ਦੇਸ਼ ਦਾ ਭਲਾ ਤਾਂ ਇਹ ਹੈ, ਲੋਕਾਂ ਨੂੰ ਮਹਾਰਾਜ ਜਾਗਰਤ ਹੋਣਾ ਪਊਗਾ।
ਉਹ ਕਿੱਦਾਂ?
ਲੋਕੀ ਜਾਗਰਤ ਹੋਣਗੇ ਕੋਈ ਦਿਮਾਗੀ ਤੌਰ ਤੇ, ਇਹ ਭੇਡ ਚਾਲ ਨਾ ਚੱਲਣ, ਕਿਸੇ ਦੇ ਲੱਗੇ ਲਗਾਏ ਮਗਰ ਨਾ ਲੱਗਣ।
ਅੱਛਾ ਅੱਛਾ, ਹਾਂ
ਖੁਦ ਜਿਹੜਾ ਕੋਈ ਚੰਗਾ ਵਧੀਆ ਮੰਤਰੀ, ਕੋਈ ਪੜ੍ਹਿਆ ਲਿਖਿਆ ਸੂਝਵਾਨ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਦੇ ਵਿੱਚ ਚੁਣਿਆ ਜਾਵੇ, ਜਿਹਦੀ ਕੋਈ ਅਗਾਂਹ ਵਧੂ ਸੋਚ ਹੋਵੇ।
ਹਾਂ, ਬਿਲਕੁਲ। ਨਵਿਆਂ ਦੀ ਵੀ ਤਦੇ ਨਹੀਂ ਹਿੰਮਤ ਪੈਂਦੀ।
ਇਹ ਮਹਾਰਾਜ ਸਾਨੂੰ ਪਤਾ ਹੀ ਹੈ ਬਈ ਇੱਥੇ ਸਿਸਟਮ ਹੀ ਸਾਰਾ ਵਿਗੜਿਆ ਪਿਆ ਹੈ,
ਹਾਂ, ਕੁਝ ਲੋਕਾਂ ਨੇ ਵੀ ਵਿਗਾੜਿਆ ਆ।
ਲੋਕਾਂ ਨੇ ਤਾਂ ਜ਼ਿਆਦਾ ਵਿਗਾੜਿਆ,
ਹੁਣ ਨਵੇਂ ਦੀ ਜਿਹਦੇ ਕੋਲ ਪੈਸੇ ਹੈ ਨਹੀਂ, ਅਕਲ ਹੈਗੀ, ਉਹਨੂੰ ਮੌਕਾ ਤਾਂ ਨਹੀਂ ਮਿਲਦਾ ਬਈ ਲੋਕ ਜਿਹੜੇ ਆ ਉਹਨੂੰ ਪਰੇਸ਼ਾਨ ਕਰਦੇ ਆ, ਦਾਰੂ ਲੈਣਾ, ਸਾਜੋ ਸਮਾਨ ਲੈਣਾ, ਖਰੀਦੋ ਫਰੋਖਤ ਲੈਣੀ, ਪੈਸਾ ਲੈਣਾ, ਹਨਾ?
ਅਕਲ ਤਾਂ ਬਹੁਤ ਹੈ। ਜੀ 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 ਜੀ।
ਤੇ ਉਹ ਤੁਹਾਨੂੰ ਪਤਾ ਵੀ ਚਿੱਟਾ ਦੇ ਉਹ ਸਾਰਾ ਕੁਝ ਵੋਟਾਂ ਦੇ ਵਿੱਚ ਚੱਲਦਾ।
ਉਹ ਮਹਾਰਾਜ, ਜੇ ਕਿਤੇ ਨਾ ਲੋਕ ਇਹ ਸੁਧਰ ਜਾਣ, ਲੋਕ ਸੁਧਰ ਜਾਣ ਵੀ ਅਸੀਂ ਕਿਸੇ ਵੀ ਲਾਲਚ ਵਸ ਆ ਕੇ ਨਹੀਂ ਵੋਟ ਪਾਉਣਾ, ਅਸੀਂ ਤਾਂ ਆਪਣੇ ਦੇਸ਼ ਦੀ ਨੁਹਾਰ ਬਦਲਣੀ ਤੇ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਉਣਾ, ਉਜਵਲ ਬਣਾਉਣਾ, ਤੇ ਉਹਦੇ ਲਈ ਕੋਈ ਚੰਗਾ ਜਿਹਾ ਮਤਲਬ ਸੂਝਵਾਨ ਜਿਹੜਾ ਬੰਦਾ ਉਹ ਸਾਹਮਣੇ ਲਿਆਉਣਾ, ਜਿਹੜਾ ਦੇਸ਼ ਦੀ ਬਾਗਡੋਰ ਫੜ ਕੇ ਇਹਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਮਹਾਰਾਜ ਕਿਤੇ ਰੱਖੇ, ਭਾਗ ਲੱਗ ਜਾਣਗੇ।
ਹਾਂ ਆ ਹਾਂ ਆ ਬਿਲਕੁਲ ਭਾਗ ਲੱਗ ਜਾਣਗੇ। ਜਿੱਥੇ ਤੁਹਾਡੀ ਆਹ ਦੁਕਾਨ ਪਾ ਕੇ ਮਜਬੂਰ ਹੋ ਕੇ ਬਹਿਣਾ ਪਿਆ, ਨਹੀਂ ਤਾਂ ਕੰਮ ਤਾਂ ਤੁਹਾਡਾ ਵੀ ਚੱਲਦਾ ਹੀ ਆ।
ਮਜਬੂਰ ਆ ਮਹਾਰਾਜ, ਸਾਰਾ ਕੁਝ ਚੱਲਦਾ ਹੀ ਸੀਗਾ, ਮਜਬੂਰ ਹੋ ਕੇ ਇਹ ਸਾਰਾ ਕੁਝ ਕਰਨਾ ਹੀ ਪੈਂਦਾ।
ਬਿਲਕੁਲ ਜੀ, ਜਿਹੜਾ ਬੰਦਾ ਫੇਰੀ ਵਾਲਾ ਹੋਵੇ ਉਹ ਦੁਕਾਨ ਨਹੀਂ ਸਜਾ ਕੇ ਬੈਠ ਸਕਦਾ, ਤੇ ਦਿਲ ਨਹੀਂ ਵੱਜ ਕੇ ਬਹਿੰਦਾ ਆ।
ਇੱਥੇ ਤਾਂ ਵੱਜ ਕੇ ਬੈਠੇ ਆ। ਹਾਂ
ਤੇ ਇਹ ਅਸਲ ਦੇ ਵਿੱਚ ਲੋਕਾਂ ਨੂੰ ਦੇਸ਼ ਦਾ ਸਿਸਟਮ ਠੀਕ ਕਰਨਾ ਪੈਣਾ,
ਜੀ, ਇਹ ਸਾਰੀ ਆਵਾਮ ਦੇ ਹੱਥ ਹੀ ਡੋਰ ਹੈ, ਆਵਾਮ ਦੇ ਹੱਥ ਹੀ ਡੋਰ ਇਹਨੂੰ ਵਿਗਾੜਨ ਦੀ ਆ ਤੇ ਆਵਾਮ ਦੇ ਹੱਥ ਹੀ ਇਹਨੂੰ ਸਵਾਰਨ ਦੀ ਡੋਰ ਹੈ।
ਚੰਗੇ ਲੋਕਾਂ ਨੂੰ ਮੋਹਰੇ ਲੈ ਕੇ ਆਉਣਾ ਪੈਣਾ ਤੇ ਆਪ ਵੀ ਲੋਕਾਂ ਨੂੰ ਸੁਧਰਨਾ ਪੈਣਾ ਵੀ ਕਿਸੇ ਕਿਸਮ ਦੇ ਲਾਲਚ ਵਿੱਚ ਨਾ ਆਈਏ।
ਬਿਲਕੁਲ ਜੀ। ਜੀ, ਜੇ ਲੋਕ ਸੁਧਰ ਜਾਣਗੇ ਤਾਂ ਮੰਤਰੀ ਜੋ ਮਰਜ਼ੀ ਕਰਦਾ ਹੋਵੇ ਤੇ ਉਹ ਉਹਨੂੰ ਵੀ ਪੈਰਾਂ ਦੇ ਵਿੱਚ ਬਿਠਾ ਦਿੱਤਾ ਜਾਊਗਾ ਮਹਾਰਾਜ।
ਬਿਲਕੁਲ ਹੀ ਕੰਨੋਂ ਫੜ ਕੇ ਉਹਨਾਂ ਹਿਸਾਬ ਕਿਤਾਬ ਕੀਤਾ ਜਾ ਸਕਦਾ ਜੇ ਲੋਕ ਚੰਗੇ ਹੋਣ।
ਕੰਨੋਂ ਫੜ ਕੇ ਬਾਹਰ ਜਦ ਇਹ ਕਾਣੇ ਹੋਏ ਹੋ ਤੇ ਇੱਕ ਮੋਹਰੇ ਬੋਲ ਹੀ ਨਹੀਂ ਸਕਦੇ।
ਆ ਚੰਗਾ ਬਈ, ਤੈਨੂੰ ਬਹੁਤ ਬਹੁਤ ਮੁਬਾਰਕਾਂ ਬਈ।
ਇਹ ਮਹਾਰਾਜ ਹੁਣ ਫੇਰ ਵਧਾਈ ਕਿੱਦਾਂ ਕੱਢੋ, ਫੇਰ ਹੁਣ ਕੁਛ ਤਾਂ ਕਰੋ, ਏਦਾਂ ਉਦਾਂ ਹੀ ਆਏ ਤਾਂ ਸੁੱਕਾ ਹੀ ਦੱਸ
ਬਈ ਆ ਜਿਹੜੀ ਦੁਕਾਨ ਖੋਲੀ ਆ ਵੀ ਨੇਤਾ ਡੀਲਰ, ਵੀ ਜਿੱਥੇ ਲਿਖਿਆ ਵੀ ਇੱਥੇ ਹਰ ਪ੍ਰਕਾਰ ਦੇ ਚਾਲ ਚੱਲਣ ਵਾਲੇ ਨੇਤਾ ਜਿਹੜੇ ਆ ਬਾਜਬ ਰੇਟ ਦੇ ਉੱਤੇ ਮਿਲਦੇ ਆ।
ਤੇ ਮਿਲਦੇ ਹਨ।